ਰਿਕੁਐਸਟ ਹੈ ਵੀਰ, ਦੇਵਤਿਆਂ ਨੂੰ ਕਹੋ ਕਿ ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ 1-1 ਰੁਪਈਆ ਮੈਨੂੰ ਦਾਨ ਕਰ ਦੇਣਾ। ਇਸੇ ਤਰ੍ਹਾਂ ਹੀ ਸ਼ਹੀਦ ਸਿੰਘ ਨੇ। ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ ਕਿ ਮੈਨੂੰ ਜ਼ਿੰਦਗੀ ਦੇ ਵਿੱਚ ਕੁਝ ਵੀ ਸਮਝ ਨਹੀਂ ਆ ਰਿਹਾ, ਮੈਂ ਕੀ ਕਰਨਾ ਹੈ, ਮੇਰੀ ਮਦਦ ਕਰੋ। ਮੈਂ ਇਹ ਗੱਲ ਨਿਸ਼ਚੇ ਨਾਲ ਕਹਿਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਗਤ ਗੁਰੂ ਨੇ ਕਲਯੁਗ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰਿਆਂ ਦਾ ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਮੈਂ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੁਹਾਡੇ ਸਾਰਿਆਂ ਦੇ ਲਈ। ਨਵਾਂ ਕੰਟੈਂਟ ਹੈ, ਨਵੀਂ ਗੱਲ ਹੈ। ਜਿੱਥੇ YouTube ਦੇ ਉੱਤੇ ਹੋਰ ਵੀ ਚੀਜ਼ਾਂ ਚੱਲ ਰਹੀਆਂ ਨੇ ਤੇ ਉੱਥੇ ਆਪਾਂ ਇੱਕ ਨਵਾਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਸੀਗੀ ਕਿ ਸਾਡੇ ਸਵਾਲਾਂ ਦੇ ਜਵਾਬ ਕੌਣ ਦੇਵੇਗਾ। ਤੁਹਾਡੇ ਸਵਾਲਾਂ ਦੇ ਜਵਾਬ ਅਸੀਂ ਦੇਵਾਂਗੇ। ਹਫ਼ਤੇ 'ਚ ਇੱਕ ਦਿਨ ਰੱਖਿਆ ਕਰਾਂਗੇ ਉਹਨਾਂ ਸਵਾਲਾਂ ਦਾ, ਤੁਸੀਂ ਭੇਜੋ, ਅਸੀਂ ਉਹ ਸਵਾਲਾਂ ਦੇ ਜਵਾਬ ਗ੍ਰੰਥਾਂ ਦੇ ਵਿੱਚੋਂ ਵਿਦਵਾਨਾਂ ਦੇ ਅਨੁਸਾਰ, ਗੁਰਮੁਖਾਂ ਦੇ ਅਨੁਸਾਰ ਤੇ ਬੁੱਧੀਜੀਵੀਆਂ ਦੇ ਅਨੁਸਾਰ ਤੁਹਾਨੂੰ ਦੇਵਾਂਗੇ। ਉਸ ਤੋਂ ਪਹਿਲੇ ਵੀਡੀਓ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਬੈਲ ਆਈਕਨ ਵੀ ਦਬਾ ਦੇਵੋ ਕਿ ਜਦੋਂ ਵੀ ਨਵੀਂ ਵੀਡੀਓ ਆਵੇ ਤੁਹਾਨੂੰ ਪਤਾ ਚੱਲ ਜਾਵੇ, ਤੇ ਲਾਈਕ ਐਂਡ ਸ਼ੇਅਰ ਚੈਨਲ ਨੂੰ ਕਰ ਦੇਵੋ। ਤੇ ਅਸੀਂ ਕੁਝ ਕੁ ਦਿਨ ਪਹਿਲਾਂ ਪਾਇਆ ਸੀਗਾ Instagram ਦੇ ਉੱਤੇ ਕਿ ਅਸੀਂ ਦੇਵਤਿਆਂ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਤੇ ਜਿਨ੍ਹਾਂ ਦੇ ਸਵਾਲ ਨੇ ਸਾਨੂੰ ਦੱਸ ਦੇਣ। ਸੋ ਇਸੇ ਤਰ੍ਹਾਂ ਹੀ ਕਈਆਂ ਨੇ ਸਵਾਲਾਂ ਦੇ ਜਵਾਬ ਸਾਨੂੰ ਦਿੱਤੇ, ਸਾਨੂੰ ਸਵਾਲ ਭੇਜੇ Instagram ਦੇ ਉੱਤੇ, ਅਸੀਂ ਉਹ ਸਵਾਲ ਨੋਟ ਕੀਤੇ ਤੇ ਉਹ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦਵਾਂਗੇ ਦੇਵਤਿਆਂ ਦੇ ਨਾਲ। ਹੁਣ ਇਹਦੇ ਵਿੱਚ ਕਿਸੇ ਧਰਮ, ਕਿਸੇ ਜਾਤੀ ਨੂੰ ਟਾਰਗੇਟ ਨਹੀਂ ਕੀਤਾ। ਦੇਵਤੇ ਉਹ ਚੰਗੀਆਂ ਰੂਹਾਂ ਹੁੰਦੀਆਂ ਨੇ ਜਿਹੜੀਆਂ ਮੁਕਤ ਹੋ ਗਈਆਂ ਨੇ, ਤੇ ਜਦੋਂ ਆਪਾਂ ਧਿਆਨ ਸਾਧਨਾ ਦੇ ਵਿੱਚ ਬਹਿੰਦੇ ਹਾਂ, ਮੈਡੀਟੇਸ਼ਨ ਕਰਦੇ ਹਾਂ, ਤੇ ਸਾਨੂੰ ਪੋਜ਼ਿਟਿਵ ਐਨਰਜੀ ਮਹਿਸੂਸ ਹੁੰਦੀ ਹੈ। ਪੋਜ਼ਿਟਿਵ ਐਨਰਜੀ ਹੀ ਉਦੋਂ ਮਹਿਸੂਸ ਹੁੰਦੀ ਹੈ ਜਦੋਂ ਆਪਾਂ ਉਸ ਪੋਜ਼ਿਟਿਵ ਸ਼ਬਦਾਂ ਦਾ, ਮੰਤਰਾਂ ਦਾ ਜਾਪ ਕਰਦੇ ਹਾਂ ਜਾਂ ਪੋਜ਼ਿਟਿਵ ਗੱਲਾਂ ਸੁਣਦੇ ਹਾਂ, ਸਾਖੀਆਂ ਸੁਣਦੇ ਹਾਂ ਤੇ ਬਿਲਕੁਲ ਸਥਿਰ ਹੋ ਕੇ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਬਹਿ ਜਾਂਦੇ ਹਾਂ। ਫਿਰ ਉਦੋਂ ਇਹ ਦੈਵੀ ਸ਼ਕਤੀਆਂ ਤੇ ਦੈਵੀ ਰੂਹਾਂ ਆਉਂਦੀਆਂ ਨੇ। ਸੋ ਸ਼ੁਰੂਆਤ ਕਰਦੇ ਹਾਂ, ਬਹੁਤਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ। ਜਿੰਨੇ ਵੀ ਸਵਾਲ ਕਵਰ ਹੋਏ ਇਸ ਵੀਡੀਓ ਦੇ ਵਿੱਚ, ਨਹੀਂ ਤਾਂ ਫਿਰ ਅਗਲੀ ਵੀਡੀਓ ਪਾਰਟ 2 ਦੇ ਵਿੱਚ ਲੈ ਕੇ ਆਵਾਂਗੇ ਦੇਵਤਿਆਂ ਤੋਂ ਪੁੱਛੇ ਤੁਹਾਡੇ ਸਵਾਲਾਂ ਦੇ ਜਵਾਬ। ਇਹੀ ਗੱਲ ਹੈ। ਪਹਿਲਾ ਸਵਾਲ, ਅਸੀਂ ਆਈਡੀ, Instagram ਆਈਡੀ ਬਿਲਕੁਲ ਹੀ ਪ੍ਰਾਈਵੇਟ ਰੱਖਾਂਗੇ ਕਿਉਂਕਿ ਹਰ ਕਿਸੇ ਦੀ ਪ੍ਰਾਈਵੇਸੀ ਹੁੰਦੀ ਹੈ। ਤੁਸੀਂ ਦੱਸਣਾ ਚਾਹੋ ਕਮੈਂਟਾਂ ਦੇ ਵਿੱਚ ਆਪਣੀ ਆਈਡੀ ਦੱਸ ਸਕਦੇ ਹੋ ਕਿ ਮੇਰਾ ਸਵਾਲ ਸੀ ਤੇ ਇਹ ਤੁਸੀਂ ਉੱਤਰ ਦਿੱਤਾ ਹੈ। ਪਹਿਲਾ ਸਵਾਲ ਤੁਹਾਡੇ ਅੱਗੇ ਇਹ ਹੈ। ਪਹਿਲਾ ਸਵਾਲ ਸੀਗਾ, ਕਿ ਜਦ ਦੇਵਤਿਆਂ ਨੂੰ ਪਤਾ ਸੀ ਕਿ ਅਕਾਲ ਪੁਰਖ ਦੀ ਸ਼ਕਤੀ ਉਹਦੇ ਤੋਂ ਵੱਡੀ ਹੈ, ਫਿਰ ਦੇਵਤਿਆਂ ਨੇ ਆਪਣੀ ਪੂਜਾ ਕਿਉਂ ਕਰਾਈ? ਇਹ ਸਭ ਤੋਂ ਵੱਡਾ ਸਵਾਲ, ਸਭ ਤੋਂ ਪਹਿਲਾ ਸਵਾਲ ਕਿਸੇ ਨੇ ਪੁੱਛਿਆ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਦੇਵਤਿਆਂ ਨੇ ਆਪਣੀ ਪੂਜਾ, ਜਿਹੜੀ ਆਪਾਂ ਧਾਰਮਿਕ ਗ੍ਰੰਥਾਂ ਦੇ ਵਿੱਚ ਇਹ 33 ਕਰੋੜ ਦੇਵੀ ਦੇਵਤਿਆਂ ਦੀ ਗੱਲ ਕਰ ਰਹੇ ਨੇ, ਜੇਕਰ ਆਪਾਂ ਚੰਡੀ ਦੀ ਵਾਰ ਦੇ ਹਿਸਾਬ ਨਾਲ ਵੇਖੀਏ ਤੇ ਚੰਡੀ ਦੀ ਵਾਰ ਦੇ ਵਿੱਚ ਲਿਖਿਆ ਹੈ, ਸਿਰਜੇ ਦਾਨੋ ਦੇਵਤੇ, ਕਿ ਪਰਮਾਤਮਾ ਨੇ ਦੇਵਤੇ ਰਚਾਏ, ਪਰਮਾਤਮਾ ਨੇ ਹੀ ਰਾਖਸ਼ ਸਾਜੇ। ਜੇਕਰ ਦੇਵਤੇ ਸਾਜ ਕੇ ਉਹਨਾਂ ਨੂੰ ਧਰਤੀ ਦੇ ਉੱਤੇ ਭੇਜਿਆ ਤੇ ਉਹਨਾਂ ਨੂੰ ਹੁਕਮ ਵੀ ਦਿੱਤਾ ਕਿ ਤੁਸੀਂ ਇਸ ਰੂਹੇ ਜ਼ਮੀਂ ਤੇ ਕਰਨਾ ਕੀ ਹੈ, ਤੇ ਫਿਰ ਦੇਵਤੇ ਉਹਦੇ ਹੁਕਮ ਤੋਂ ਬਾਹਰ ਨਹੀਂ ਹੈ, ਉਹਦੀ ਰਜ਼ਾ ਦੇ ਵਿੱਚ ਹੀ ਨੇ ਦੇਵਤੇ। ਦੇਵਤਿਆਂ ਨੇ ਆਪਣੀ ਪੂਜਾ ਨਹੀਂ ਕਰਾਈ। ਜੇਕਰ ਕਿਸੇ ਨੇ ਕਰਾਈ ਵੀ ਹੈ ਤੇ ਫਿਰ ਉਹ ਦੇਵਤੇ ਦੀ ਜਗ੍ਹਾ ਦੂਸਰੇ ਦੇਵਤੇ ਨੂੰ ਕਮਾਂਡ ਦੇ ਦਿੱਤੀ ਗਈ ਹੈ, ਦੂਸਰਾ ਦੇਵਤਾ ਬਹਾ ਦਿੱਤਾ ਗਿਆ ਉਸੇ ਜਗ੍ਹਾ ਦੇ ਉੱਤੇ। ਜੋ ਪਿੱਛੋਂ ਹੁਕਮ ਹੋਇਆ ਦੇਵਤੇ ਨੂੰ, ਉਹੀ ਦੇਵਤਿਆਂ ਨੇ ਕੀਤਾ ਹੈ। ਦੇਵਤੇ ਉਹਦੀ ਰਜ਼ਾ ਚੋਂ ਬਾਹਰ ਨਹੀਂ ਹੈ। ਇੱਥੇ ਉਹ ਆਪਣੀ ਪੂਜਾ ਕਰਾਈ ਜਾਂ ਨਹੀਂ ਕਰਾਈ, ਇਸ ਤੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਦੇਵਤੇ ਸਾਰੇ ਉਹਦੇ ਹੁਕਮ ਦੇ ਵਿੱਚ ਚੱਲ ਰਹੇ ਨੇ, ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਉਹਨਾਂ ਨੂੰ ਜਿਨ੍ਹਾਂ ਦਾ ਇਹ ਸਵਾਲ ਹੈ, ਦੇਵਤੇ ਉਹਦੇ ਹੁਕਮ ਤੋਂ ਬਾਹਰ ਨਹੀਂ। ਹੁਣ ਦੂਜਾ ਸਵਾਲ ਇਹ ਹੈ, ਮੇਰੇ ਵੱਲੋਂ ਉਹਨਾਂ ਨੂੰ ਕਹਿਓ ਕਿ ਮੇਰੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਹਮੇਸ਼ਾ। ਕਿਸੇ ਨੇ ਸਵਾਲ ਪੁੱਛਿਆ ਕਿ ਦੇਵਤਿਆਂ ਨੂੰ ਕਹਿਓ, ਦੈਵੀ ਸ਼ਕਤੀਆਂ ਨੂੰ ਕਹਿਓ ਕਿ ਮੇਰੇ ਤੇ ਮਿਹਰ ਭਰਿਆ ਹੱਥ ਰੱਖਣ ਹਮੇਸ਼ਾ, ਮੇਰੇ ਤੇ ਤੱਤੀ ਵਾ ਨਾ ਲੱਗੇ। ਤੇ ਅਸੀਂ ਉਹਨਾਂ ਦੈਵੀ ਸ਼ਕਤੀਆਂ ਨੂੰ ਕਹਿੰਦੇ ਆ ਕਿ ਜਿਹਦਾ ਵੀ ਇਹ ਸਵਾਲ ਹੈ ਕਿ ਦੇਵਤੇ ਤੇ ਦੇਵੀ ਸ਼ਕਤੀਆਂ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖਣ ਤੇ ਉਸ ਵੀਰ ਦੀ ਅਰਦਾਸ ਕਬੂਲ ਕਰਨ ਤੇ ਉਹਦੇ ਉੱਤੇ ਦੈਵੀ ਸ਼ਕਤੀਆਂ ਦਾ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਇਹ ਦੂਜਾ ਸਵਾਲ ਹੈ। ਅਸੀਂ ਦੇਵਤਿਆਂ ਨੂੰ ਬੇਨਤੀ ਕਰ ਦਿੱਤੀ ਹੈ ਤੇ ਵੀਰ ਘਬਰਾ ਨਾ, ਤੇਰੇ ਉੱਤੇ ਦੇਵਤੇ ਮਿਹਰਬਾਨ ਹੋਣਗੇ, ਦੈਵੀ ਸ਼ਕਤੀਆਂ, ਦੈਵੀ ਰੂਹਾਂ ਜਿਹੜੀਆਂ ਚੰਗੇ ਗੁਣ ਵਾਲੀਆਂ ਨੇ, ਉਹ ਤੇਰੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣਗੀਆਂ। ਦੂਜਾ ਸਵਾਲ ਇਹ ਹੈ, ਤੀਜਾ ਸਵਾਲ, ਅਕਾਲ ਪੁਰਖ ਨਾਲ ਮੇਲ। ਦੇਖੋ, ਅਸੀਂ ਸਾਰੇ ਅਕਾਲ ਪੁਰਖ ਤੋਂ ਵਿਛੜੇ ਹੋਏ ਹਾਂ। ਅਕਾਲ ਪੁਰਖ ਦੇ ਨਾਲ ਜਿਹੜਾ ਮੇਲ ਹੈ ਉਹ ਸ਼ਬਦ ਦੇ ਜ਼ਰੀਏ ਹੋ ਸਕਦਾ ਹੈ। ਤੇ ਤੁਸੀਂ ਸ਼ਬਦ ਦੇ ਨਾਲ ਜੁੜੋ, ਸ਼ਬਦ ਦਾ ਅਭਿਆਸ ਕਰੋ। ਕੋਈ ਵੀ ਸ਼ਬਦ ਲੈ ਲਓ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ, ਉਹ ਸ਼ਬਦ ਦਾ ਜਾਪ ਕਰਕੇ ਅਸੀਂ ਉਸ ਅਕਾਲ ਪੁਰਖ ਦੇ ਨਾਲ ਹੋਰ ਨੇੜੇ ਹੋ ਜਾਂਦੇ ਹਾਂ, ਉਸ ਅਕਾਲ ਪੁਰਖ ਨੂੰ ਧਿਆਉਂਦੇ ਹਾਂ। ਜਦ ਹੀ ਉਸ ਨੂੰ ਆਰਾਧਨਾ ਕਰਦੇ ਹਾਂ ਤੇ ਉਸ ਦੇ ਨੇੜੇ ਹੁੰਦੇ ਜਾਂਦੇ ਹਾਂ। ਹਰ ਰੋਜ਼ ਨਿਤ ਨਵਾਂ, ਨਿਤ ਨਵੇਂ ਅਨੁਭਵ ਹੁੰਦੇ ਨੇ।
ਸੋ ਇਹ ਤੀਜਾ ਸਵਾਲ ਉਸ ਵੀਰ ਦਾ ਹੈ ਤੇ ਉਸ ਵੀਰ ਨੂੰ ਬੇਨਤੀ ਹੈ ਕਿ ਵੀ ਸ਼ਬਦ ਦਾ ਅਭਿਆਸ ਕਰੋ। ਜਦ ਸ਼ਬਦ ਦਾ ਅਭਿਆਸ ਕਰਾਂਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ, ਉਹ ਸਾਰੀ ਅਕਾਲੀ ਬਾਣੀ ਹੈ, ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੇ ਫਿਰ ਆਪਾਂ ਉਸ ਅਕਾਲ ਪੁਰਖ ਦੇ ਨਾਲ ਮੇਲ ਕਰ ਲਵਾਂਗੇ ਜਦ ਉਸ ਅਕਾਲ ਪੁਰਖ ਦੇ ਦਿੱਤੇ ਹੋਏ ਗੀਤ ਗਾਇਨ ਕਰਾਂਗੇ। ਬਸ ਇੰਨਾ ਹੀ ਕੰਮ ਕਰੋ। ਚੌਥਾ ਸਵਾਲ ਇਹ ਹੈ, ਇਹ ਥੋੜਾ ਹਾਸ ਰਸ ਵੀ ਕਰਨਾ ਚਾਹੀਦਾ। ਚੌਥਾ ਸਵਾਲ ਬੜਾ ਹਾਸੇ ਵਾਲਾ। ਕਿਸੇ ਨੇ ਸਵਾਲ ਪੁੱਛਿਆ ਚੌਥਾ ਕਿ ਇੱਕੋ ਰਿਕੁਐਸਟ ਹੈ ਵੀਰ, ਦੇਵਤਿਆਂ ਨੂੰ ਕਹੋ ਕਿ ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ 1-1 ਰੁਪਈਆ ਮੈਨੂੰ ਦਾਨ ਕਰ ਦੇਣਾ। ਇਹ ਵੀਰ ਬੜਾ ਸ਼ੈਤਾਨ ਲੱਗਦਾ ਤੇ ਜਿਹੜਾ ਕਹਿੰਦੇ ਆ ਕਿ ਦੇਵਤੇ ਜੇਕਰ 1-1 ਰੁਪਈਆ ਇਹਨੂੰ ਦੇ ਦੇਣ ਤੇ 33 ਕਰੋੜ ਬਣਦਾ ਮਹਾਰਾਜ। ਇਹ ਬੜਾ ਸ਼ੈਤਾਨ ਆ ਬੰਦਾ, ਹਨਾ। ਇਹਨੂੰ ਹਿਸਾਬ ਕਿਤਾਬ, ਇਹ ਅਕਾਊਂਟ ਦਾ ਸਟੂਡੈਂਟ ਜਾਪਦਾ ਇਹ ਮੈਨੂੰ, ਮੁਨਸ਼ੀ ਜਾਪਦਾ ਇਹ, ਕਿ ਜਿਹਨੂੰ ਇੰਨਾ ਹਿਸਾਬ ਕਿਤਾਬ ਪਤਾ ਕਿ ਵੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਕਿ ਦੇਵਤੇ ਬਸ ਮੈਨੂੰ 1-1 ਰੁਪਈਆ ਦੇ ਦੇਣ ਤੇ 33 ਕਰੋੜ ਦੇਵੀ ਦੇਵਤੇ ਨੇ ਤੇ 33 ਕਰੋੜ ਰੁਪਈਆ ਹੋ ਜਾਵੇ। ਦੱਸੋ, ਚੌਥਾ ਸਵਾਲ ਇਹ ਆਇਆ ਤੇ ਇਹਦਾ ਸਵਾਲ ਦੇਵਤਿਆਂ ਨੇ ਸੁਣ ਲਿਆ ਤੇ ਹੁਣ ਦੇਵਤਿਆਂ ਦੀ ਮਰਜ਼ੀ ਹੈ ਕਿ ਵੀ ਇਹਦੇ ਅਕਾਊਂਟ ਦੇ ਵਿੱਚ 1-1 ਰੁਪਈਆ ਪਾਉਣਗੇ ਜਾਂ ਨਹੀਂ, ਇਹ ਨਹੀਂ ਮੈਂ ਕਹਿ ਸਕਦਾ, ਕਿਉਂਕਿ ਉੱਥੇ ਕਿਹੜਾ ਗੂਗਲ ਪੇ ਚੱਲਦਾ ਜਾਂ ਉੱਥੇ ਕਿਹੜਾ ਫੋਨ ਪੇ ਚੱਲਦਾ ਜਾਂ UPI ਚੱਲਣ ਡਿਆ। ਤੇ ਜੇਕਰ ਆਉਣੇ ਹੋਣਗੇ ਤੇ ਪੁਰਖਾ ਤੇਰੇ ਅਕਾਊਂਟ 'ਚ ਆ ਜਾਣਗੇ। ਦੇਵਤਿਆਂ ਤੱਕ ਇਹ ਤੇਰੀ ਗੱਲ ਪਹੁੰਚ ਗਈ ਹੈ। ਚੌਥਾ ਸਵਾਲ ਤੇਰਾ ਸੀਗਾ ਕਿ 1-1 ਰੁਪਈਆ ਮੈਨੂੰ ਦੇਵਤੇ ਦੇ ਦੇਣ। ਚਲੋ ਇਹ ਵੀ ਠੀਕ ਹੈ, ਹਾਸ ਰਸ ਵੀ ਚਾਹੀਦਾ। ਹੁਣ ਪੰਜਵਾਂ ਸਵਾਲ ਇਹ ਹੈ, ਵੀਰ ਸ਼ਹੀਦ ਸਿੰਘਾਂ ਦੇ ਦਰਸ਼ਨ ਕਰਨੇ ਹੋਣ ਤਾਂ ਕੀ ਕਰਨਾ ਪਵੇਗਾ? ਸ਼ਹੀਦਾਂ ਦੀ ਜੋਤ ਵੀ ਲਗਾਉਂਦੇ ਆ, ਲੱਗਦੀ ਹੈ ਕਿ ਜਿਵੇਂ ਉਹਦਾ ਸਵਾਲ ਹੈ ਪੰਜਵਾਂ ਕਿ ਸ਼ਹੀਦਾਂ ਦੀ ਜੋਤ ਵੀ ਲੱਗਦੀ ਹੈ, ਪਰ ਸ਼ਹੀਦਾਂ ਦੇ ਦਰਸ਼ਨ ਕਿੱਦਾਂ ਕਰੀਏ? ਦੇਖੋ, ਜਦੋਂ ਤੁਸੀਂ ਜੋਤ ਜਗਾਉਂਦੇ ਹੋ, ਕੋਈ ਵੀ ਚੀਜ਼ ਜਗਾਉਂਦੇ ਆ, ਉਸ ਦੇ ਵਿੱਚ ਆਪਣੇ ਖਿਆਲ, ਆਪਣੀ ਵਾਈਬ੍ਰੇਸ਼ਨ ਪਾਉਣੀ ਹੁੰਦੀ ਹੈ। ਜਿਵੇਂ ਬੱਚਾ ਰੋ ਰਿਹਾ ਹੈ, ਬੱਚੇ ਦੀ ਇੱਛਾ ਕਿ ਮਾਂ ਮੈਨੂੰ ਆ ਕੇ ਚੁੱਪ ਕਰਾਵੇ, ਬੱਚੇ ਦੀ ਵਾਈਬ੍ਰੇਸ਼ਨ ਮਾਂ ਤੱਕ ਪਹੁੰਚਦੀ ਹੈ, ਮਾਂ ਭੱਜੀ ਹੋਈ ਆਉਂਦੀ ਹੈ। ਬੱਚਾ ਭਾਵੇਂ ਰੋਂਦਾ ਹੋਵੇ, ਚਿੱਕੜ ਦੇ ਵਿੱਚ ਬੈਠਾ ਹੋਵੇ, ਜਿੱਥੇ ਮਰਜ਼ੀ ਬੈਠਾ ਹੋਵੇ, ਉਹ ਬੱਚੇ ਨੂੰ ਚੁੱਕ ਕੇ ਗਲਵੱਕੜੀ ਦੇ ਵਿੱਚ ਲੈ ਲੈਂਦੀ ਹੈ ਤੇ ਬੜਾ ਪਿਆਰ ਦੁਲਾਰ ਕਰਦੀ ਹੈ। ਇਸੇ ਤਰ੍ਹਾਂ ਹੀ ਸ਼ਹੀਦ ਸਿੰਘ ਨੇ, ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। ਇਹ ਪਹਿਰਾ ਉਦੋਂ ਲੱਗਦਾ ਹੈ ਜਦੋਂ ਆਪਾਂ ਮਨ ਦੇ ਵਿੱਚ ਧਾਰ ਕੇ ਬਹਿੰਦੇ ਹਾਂ ਕਿ ਸ਼ਹੀਦ ਸਿੰਘੋ, ਮੈਂ ਤੁਹਾਡੀ ਜੋਤ ਜਗਾਈ ਹੈ, ਮੈਂ ਤੁਹਾਡਾ ਸੇਵਕ ਹਾਂ, ਸ਼ਰਧਾ ਰੱਖ ਰਿਹਾ ਤੁਹਾਡੇ ਤੇ, ਸ਼ਹੀਦੋ ਸਿੰਘੋ ਮੈਨੂੰ ਦਰਸ਼ਨ ਦਿਓ। ਤੇ ਫਿਰ ਸ਼ਹੀਦ ਸਿੰਘ ਉਸੇ ਜੋਤ ਦੇ ਵਿੱਚ ਪ੍ਰਗਟ ਹੋ ਜਾਂਦੇ ਨੇ।
ਇਸੇ ਤਰ੍ਹਾਂ ਹੀ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੁੰਦੇ ਨੇ। ਤੇ ਜਦ ਵੀ ਤੁਸੀਂ ਆਸਣ ਤੇ ਬੈਠੋ, ਆਸਣ ਹਮੇਸ਼ਾ ਥੱਲੇ ਰੱਖੋ, ਇੱਕੋ ਜਗ੍ਹਾ ਤੇ ਰੱਖੋ ਤੇ ਸ਼ਹੀਦਾਂ ਸਿੰਘਾਂ ਦਾ ਵੀ ਆਸਣ ਲਗਾਓ। ਜਦ ਵੀ ਤੁਸੀਂ ਦੇਖਿਆ ਹੋਵੇਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਜਦ ਸੁੱਖ ਆਸਣ ਹੁੰਦਾ, ਕਿਸੇ ਵੀ ਗੁਰਦੁਆਰੇ 'ਚ ਹੁੰਦਾ ਹੈ, ਤੇ ਜਿੱਥੇ ਸੁੱਖ ਆਸਣ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਉਸੇ ਪੀੜ੍ਹੇ ਦੇ ਥੱਲੇ ਇੱਕ ਚਾਦਰ ਵਿਛਾਈ ਜਾਂਦੀ ਹੈ ਵੱਖਰੀ, ਕਿ ਜਿੱਥੇ ਆ ਕੇ ਜੋ ਆਸਣ ਵੱਖਰਾ ਰੱਖਿਆ ਜਾਂਦਾ ਹੈ, ਉਹ ਇਸ ਵਾਸਤੇ ਰੱਖਿਆ ਜਾਂਦਾ ਕਿ ਵੀ ਉੱਥੇ ਦੈਵੀ ਰੂਹਾਂ ਸ਼ਹੀਦ ਸਿੰਘ ਆ ਕੇ ਬੈਠਦੇ ਨੇ, ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਦਾ, ਕਿਉਂਕਿ ਬਾਹਰੋਂ ਜੇਕਰ ਕੋਈ ਆਇਆ ਤੇ ਉਹਨੂੰ ਬਿਠਾਉਣ ਵਾਸਤੇ ਕੋਈ ਜਗ੍ਹਾ ਵੀ ਤੇ ਚਾਹੀਦੀ ਹੈ ਨਾ। ਸੋ ਇਸ ਵਾਸਤੇ ਜਦ ਵੀ ਸ਼ਹੀਦਾਂ ਸਿੰਘਾਂ ਦੀ ਜੋਤ ਜਗਾਈਏ, ਮਨ ਦੇ ਵਿੱਚ ਖਿਆਲ ਰੱਖ ਕੇ ਜਗਾਈਏ ਕਿ ਸ਼ਹੀਦ ਸਿੰਘ ਆਉਣਗੇ, ਮੈਂ ਉਹਨਾਂ ਦੀ ਯਾਦ ਦੇ ਵਿੱਚ ਬੈਠਾ, ਮੈਨੂੰ ਆ ਕੇ ਆਸ਼ੀਰਵਾਦ ਦੇਣਗੇ। ਤਾਂ ਬਖੂਬੀ ਤੌਰ ਤੇ ਇਹ ਮੇਰਾ ਨਿਸ਼ਚਾ ਹੈ ਕਿ ਸ਼ਹੀਦ ਸਿੰਘ ਉਸੇ ਜੋਤ ਦੇ ਵਿੱਚ ਪ੍ਰਗਟ ਹੋ ਕੇ ਤੁਹਾਨੂੰ ਦਰਸ਼ਨ ਦੇਣਗੇ। ਕੇਵਲ ਇੱਕ ਸ਼ਬਦ ਦਾ ਅਭਿਆਸ ਕਰੋ ਉਸ ਵਕਤ ਤੇ ਮਨ ਦੇ ਵਿੱਚ ਧਾਰ ਕੇ ਬੈਠੋ ਕਿ ਸ਼ਹੀਦ ਸਿੰਘ ਦਰਸ਼ਨ ਦੇਣ। ਤੇ ਪੰਜਵੇਂ ਸਵਾਲ ਦਾ ਜਵਾਬ ਇਹੀ ਹੈ, ਤੇ ਉਹ ਜ਼ਰੂਰ ਆਉਣਗੇ, ਸ਼ਹੀਦ ਸਿੰਘ ਤੁਹਾਨੂੰ ਦਰਸ਼ਨ ਦੇਣ ਜ਼ਰੂਰ ਆਉਣਗੇ। ਛੇਵਾਂ ਸਵਾਲ ਇਹ ਹੈ, ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਕਨਫਿਊਜ਼ ਹਾਂ। ਉਹ ਤਾਂ ਹਰ ਕੋਈ ਕਨਫਿਊਜ਼ ਹੈ। ਮੈਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਕੀ ਕਰਾਂ, ਗੱਲ ਕੀ ਹੈ, ਉਹ ਤਾਂ ਰੱਬ ਨੂੰ ਪਤਾ ਹੈ, ਬਸ ਹੈਲਪ ਮੀ। ਇਹ ਕਿਸੇ ਭੈਣ ਦਾ ਸਵਾਲ ਹੈ। ਪਹਿਲੇ ਜਿਹੜੇ ਸਵਾਲ ਸੀਗੇ ਵਿੱਚੋਂ ਦੋ ਭੈਣਾਂ ਦੇ ਸਵਾਲ ਸੀਗੇ ਤੇ ਤਿੰਨ ਭਰਾਵਾਂ ਦੇ। ਇਹ ਕਿਸੇ ਭੈਣ ਨੇ ਪੁੱਛਿਆ ਕਿ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ ਹਾਂ, ਮੈਂ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆ ਰਿਹਾ, ਹੈਲਪ ਮੀ। ਛੇਵਾਂ ਸਵਾਲ। ਤੇ ਅਸੀਂ ਉਸ ਭੈਣ ਨੂੰ ਕਹਿਣਾ ਚਾਹੁੰਦੇ ਹਾਂ ਕਿ ਭੈਣ, ਜਦ ਵੀ ਮੁਸ਼ਕਲ 'ਚ ਹੋਈਏ ਤੇ ਜਦੋਂ ਸਾਰੇ ਦੁਆਰ ਬੰਦ ਹੋ ਜਾਣ ਤੇ ਸ੍ਰੀ ਕਲਗੀਧਰ ਮਹਾਰਾਜ ਕਹਿੰਦੇ ਐ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਭੈਣ, ਜੇਕਰ ਤੇਰੀ ਬਾਂਹ ਕਿਸੇ ਨੇ ਨਹੀਂ ਫੜੀ, ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਕੁਝ ਪਤਾ ਨਹੀਂ ਚੱਲ ਰਿਹਾ, ਤਾਂ ਚੁੱਪ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰ ਤੇ ਚਲੀ ਜਾ ਤੇ ਉੱਥੇ ਜਾ ਕੇ ਅਰਦਾਸ ਕਰ, ਹੈ ਗੁਰੂ ਪਿਤਾ, ਮੈਨੂੰ ਮਾਰਗ ਦਿਖਾਓ, ਮੇਰਾ ਮਾਰਗਦਰਸ਼ਨ ਕਰੋ, ਮੇਰੀ ਮਦਦ ਕਰੋ। ਗੁਰੂ ਸਮਰੱਥ ਹੈ, ਗੁਰੂ ਮਦਦਗਾਰ ਹੈ, ਬੰਦਾ ਨਹੀਂ ਮਦਦਗਾਰ।
ਬੰਦੇ ਦੇ ਸਵਾਲ ਅੱਜ ਹੋਰ ਹੁੰਦੇ ਆ, ਜਵਾਬ ਕੱਲ੍ਹ ਨੂੰ ਹੋਰ ਹੁੰਦੇ ਆ। ਬੰਦਾ ਤਾਂ ਪਲ ਪਲ ਦੇ ਵਿੱਚ ਬਦਲਦਾ ਹੈ, ਪਰ ਗੁਰੂ ਨਹੀਂ ਬਦਲਦਾ। ਗੁਰੂ ਤਾਂ ਸ਼ਰਧਾ ਦੇਖਦਾ ਹੈ। ਤੇ ਭੈਣ ਨੂੰ ਬੇਨਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾਵੇ, ਉੱਥੇ ਜਾ ਕੇ ਬੇਨਤੀ ਕਰੇ, ਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹੇ ਗੁਰੂ ਪਿਤਾ, ਹੇ ਕਲਯੁਗ ਦੇ ਅਵਤਾਰ, ਇਸੇ ਤਰ੍ਹਾਂ ਕਹਿ ਦਵੇ ਕਿ ਮੈਨੂੰ ਜ਼ਿੰਦਗੀ ਦੇ ਵਿੱਚ ਕੁਝ ਵੀ ਸਮਝ ਨਹੀਂ ਆ ਰਿਹਾ, ਮੈਂ ਕੀ ਕਰਨਾ ਹੈ, ਮੇਰੀ ਮਦਦ ਕਰੋ। ਤੇ ਮੈਂ ਇਹ ਗੱਲ ਨਿਸ਼ਚੇ ਨਾਲ ਕਹਿਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਗਤ ਗੁਰੂ ਨੇ ਕਲਯੁਗ ਦੇ ਵਿੱਚ। ਭੈਣ, ਤੇਰੀ ਅਰਦਾਸ, ਤੇਰੀ ਅਰਜ਼ੋਈ ਜ਼ਰੂਰ ਸੁਣਨਗੇ, ਤੂੰ ਚਲੀ ਜਾ ਹੁਣੇ। ਇਹ ਵੀ ਅਸੀਂ ਪੁੱਛ ਲਿਆ ਦੇਵੀ ਸ਼ਕਤੀਆਂ ਤੋਂ ਕਿ ਤੇਰਾ ਮਸਲਾ ਹੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਜਾ ਕੇ ਅਰਦਾਸ ਕਰ, ਉਹ ਆਪੇ ਤੈਨੂੰ ਮਾਰਗਦਰਸ਼ਨ ਕਰਨਗੇ, ਤੇਰੇ ਮਨ 'ਚ ਖਿਆਲ ਪਾ ਦੇਣਗੇ। ਫਿਰ ਤੇਰੇ ਮਨ 'ਚ ਖਿਆਲ ਹੋਏਗਾ ਕਿ ਵੀ ਕਿਸ ਤਰ੍ਹਾਂ ਦੇਣਗੇ ਮੈਨੂੰ ਸੰਕੇਤ। ਗੁਰੂ ਸੰਕੇਤ ਆਪੇ ਦੇ ਦਿੰਦਾ ਹੁੰਦਾ ਹੈ, ਕਿਸੇ ਦੇ ਜ਼ਰੀਏ ਦੇ ਦਿੰਦਾ ਹੁੰਦਾ, ਕੋਈ ਬੰਦਾ ਆ ਕੇ ਦੇ ਦਿੰਦਾ ਹੁੰਦਾ, ਨਹੀਂ ਤਾਂ ਦਿਮਾਗ ਦੇ ਵਿੱਚ ਗੱਲ ਪਾ ਦਿੰਦਾ ਹੁੰਦਾ ਕਿ ਇੱਦਾਂ ਨਹੀਂ, ਇੱਦਾਂ ਕਰ ਲੈ। ਸੋ ਇਹ ਤੇਰੀ ਦੈਵੀ ਸ਼ਕਤੀਆਂ ਨੂੰ ਪੁੱਛ ਲਿਆ ਤੇ ਤੈਨੂੰ ਇਹ ਦੱਸ ਦਿੱਤਾ ਭੈਣ, ਤੇ ਤੂੰ ਇਹ ਕਾਰਜ ਕਰ ਲੈ, ਜਲਦੀ ਤੋਂ ਜਲਦੀ ਕਰ ਲੈ। ਸੱਤਵਾਂ ਸਵਾਲ ਇਹ ਹੈ, ਵੀਰ ਦਾ ਸਵਾਲ ਹੈ ਕਿ ਜਿਹੜਾ ਬੰਦਾ ਨਾਮ ਜਪ ਕਰਦਾ ਹੈ, ਉਹਦੇ ਬੱਚੇ, ਉਹਦੀ ਔਲਾਦ ਕਿਵੇਂ ਦੀ ਹੋਏਗੀ? ਬਿਲਕੁਲ ਜੀ, ਜਿਸ ਤਰ੍ਹਾਂ ਦੇ ਸੰਸਕਾਰ, ਜਿਸ ਤਰ੍ਹਾਂ ਦੇ ਖਿਆਲ ਸਾਡੇ 'ਚ ਹੋਣਗੇ, ਉਹੀ ਸਾਡੀ ਆਉਣ ਵਾਲੀ ਪੀੜ੍ਹੀ 'ਚ ਹੋਣਗੇ। ਜੇਕਰ ਅਸੀਂ ਮਾੜੀ ਸੁਸਾਇਟੀ ਦੇ ਵਿੱਚ, ਸਾਡੇ ਖਿਆਲ ਮਾੜੇ ਨੇ, ਤਾਂ ਸਾਡੀ ਜਿਹੜੀ ਔਲਾਦ ਦੇ ਉੱਤੇ ਬੜਾ ਹੀ ਇਹ ਫਰਕ ਪੈਂਦਾ ਹੈ, ਕਿਉਂਕਿ ਸਾਡਾ ਅੰਸ਼ ਉਹਦੇ ਵਿੱਚ ਜਾਂਦਾ ਨਾ। ਸਾਡਾ ਅੰਸ਼ ਕਿਹੋ ਜਿਹਾ ਹੋਏਗਾ, ਉਹ ਸਾਡੇ ਖੂਨ ਦੇ ਵਿੱਚ, ਸਾਡੀਆਂ ਰਗਾਂ ਦੇ ਵਿੱਚ ਸਾਡੇ ਖਿਆਲ ਰਚੇ ਜਾਂਦੇ ਨੇ। ਜਦ ਸਾਡੇ ਖੂਨ ਤੋਂ ਦੂਸਰਾ ਖੂਨ ਆਉਂਦਾ ਤੇ ਉਹ ਖੂਨ ਦੇ ਸਾਰੇ ਅੰਸ਼ ਉਹਦੇ ਵਿੱਚ ਆਉਂਦੇ ਨੇ। ਜਿਵੇਂ ਮੁਹਾਵਰਾ ਨਹੀਂ ਮਸ਼ਹੂਰ, ਕਹਿੰਦੇ ਨੇ ਕਿ ਵੀ ਇਹ ਕਿਹਦੀ ਗੰਦੀ ਔਲਾਦ ਪੈਦਾ ਹੋ ਗਈ ਹੈ। ਇਹ ਜਿਹੜਾ ਮੁਹਾਵਰਾ ਹੈ ਕਿ ਇਹ ਕਿਹਦੀ ਗੰਦੀ ਔਲਾਦ ਪੈਦਾ ਹੋ ਗਈ ਹੈ, ਇਹਦਾ ਮਤਲਬ ਇਹ ਹੁੰਦਾ ਕਿ ਵੀ ਮਾਂ-ਬਾਪ ਦੇ ਸੰਸਕਾਰ ਬੱਚਿਆਂ ਦੇ ਵਿੱਚ ਆਉਂਦੇ ਨੇ। ਤਾਂ ਕਰਕੇ ਜਦ ਵੀ ਕਿਸੇ ਦਾ ਬੱਚਾ ਕੋਈ ਗਲਤ ਕੰਮ ਕਰਦਾ ਹੈ ਤੇ ਬੱਚੇ ਨੂੰ ਗਾਲਾਂ ਨਹੀਂ ਪੈਂਦੀਆਂ, ਮਾਂ-ਬਾਪ ਨੂੰ ਗਾਲਾਂ ਪੈਂਦੀਆਂ ਨੇ। ਤੇ ਜਦੋਂ ਮਾਂ-ਬਾਪ ਨੂੰ ਗਾਲਾਂ ਪੈਂਦੀਆਂ ਤੇ ਫਿਰ ਮਾਂ-ਬਾਪ ਇਹ ਸੋਚਣ ਦੇ ਮਜਬੂਰ ਹੋ ਜਾਂਦੇ ਆ ਕਿ ਵੀ ਇਹ ਔਲਾਦ ਕਿੱਥੋਂ ਆ ਗਈ, ਜਿਹਨੇ ਇੰਨਾ ਤੰਗ ਕਰਕੇ ਕੀਤਾ ਹੋਇਆ, ਇੰਨਾ ਤੰਗ ਕੀਤਾ ਹੋਇਆ ਸਾਨੂੰ ਵੀ ਤੇ ਸਮਾਜ ਨੂੰ ਵੀ। ਸੋ ਬਿਲਕੁਲ ਜਿਹੜਾ ਵੀ ਨਾਮ ਜਪ ਕਰਦਾ, ਉਹਦੀ ਔਲਾਦ ਭਜਨ ਬੰਦਗੀ ਵਾਲੀ ਹੀ ਪੈਦਾ ਹੋਏਗੀ, ਕਿਉਂਕਿ ਜਿਹੜੀਆਂ ਗੁਪਤ ਰੂਹਾਂ ਨੇ, ਚੰਗੇ ਸੰਸਕਾਰ ਵਾਲੀਆਂ ਦੈਵੀ ਸ਼ਕਤੀਆਂ ਨੇ, ਉਹ ਇਹ ਤਲਾਸ਼ ਕਰਦੀਆਂ ਨੇ ਕਿ ਵੀ ਸਾਨੂੰ ਚੰਗੇ ਸੰਸਕਾਰਾਂ ਵਾਲੀ ਮਾਂ ਮਿਲੇ, ਪਰ ਨਹੀਂ ਮਿਲਦੀ ਅੱਜ ਕੱਲ੍ਹ।
ਜਦੋਂ ਚੰਗੇ ਸੰਸਕਾਰਾਂ ਵਾਲੇ ਮਾਂ-ਬਾਪ ਮਿਲ ਜਾਂਦੇ ਨੇ ਤੇ ਫਿਰ ਉਹ ਦੈਵੀ ਰੂਹਾਂ, ਮਹਾਂਪੁਰਸ਼, ਸੰਤ, ਬ੍ਰਹਮ ਗਿਆਨੀ, ਅਵਤਾਰੀ ਪੁਰਸ਼ ਪੈਦਾ ਹੋ ਜਾਂਦੇ ਨੇ। ਜਿੰਨੇ ਵੀ ਅਵਤਾਰੀ ਪੁਰਸ਼ ਆਏ ਆ, ਉਹਨਾਂ ਦੀਆਂ ਮਾਵਾਂ ਦੀ ਬੰਦਗੀ ਬੜੀ ਸੀ, ਉਹਨਾਂ ਦੇ ਪਿਤਾ ਦੀ, ਉਹਨਾਂ ਦੇ ਮਾਂ-ਬਾਪ ਦੀਆਂ ਬੰਦਗੀਆਂ ਬੜੀਆਂ ਸੀ, ਤਾਂ ਕਰਕੇ ਆਏ ਨੇ। ਸੋ ਬਿਲਕੁਲ ਸੱਤਵਾਂ ਸਵਾਲ ਵੀਰ ਦਾ ਅਸੀਂ ਦੱਸ ਚੁੱਕੇ ਹਾਂ ਕਿ ਜਿਹੜਾ ਵੀ ਨਾਮ ਜਪ ਕਰੇਗਾ, ਉਹਦੀ ਔਲਾਦ ਨਾਮ ਭਜਨ ਬੰਦਗੀ ਵਾਲੀ ਹੀ ਪੈਦਾ ਹੋਏਗੀ, ਚੰਗੇ ਸੰਸਕਾਰ ਹੀ ਆਉਣਗੇ ਤੇ ਸਮਾਜ ਨੂੰ ਸੇਧ ਦੇਣ ਵਾਲਾ ਕੀ ਪਤਾ ਕੋਈ ਅਵਤਾਰੀ ਪੁਰਸ਼ ਹੀ ਆ ਜਾਵੇ ਤੁਹਾਡੇ ਘਰੇ, ਕੀ ਪਤਾ ਕੋਈ ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਹੀ ਪੈਦਾ ਹੋ ਜਾਵੇ। ਕਿਉਂਕਿ ਚੰਗੇ ਸੰਸਕਾਰਾਂ ਵਾਲੀਆਂ ਦੈਵੀ ਸ਼ਕਤੀਆਂ, ਦੈਵੀ ਰੂਹਾਂ ਤਲਾਸ਼ ਕਰਦੀਆਂ ਨੇ ਕਿ ਚੰਗਾ ਮਾਂ-ਬਾਪ ਸਾਨੂੰ ਮਿਲੇ। ਸੋ ਅਸੀਂ ਸਵਾਲ ਦਾ ਜਵਾਬ ਦੇ ਚੁੱਕੇ ਹਾਂ। ਅੱਠਵਾਂ ਸਵਾਲ ਇਹ ਹੈ ਕਿ ਰਾਜ ਭਾਗ ਮਿਲ ਜੇ, ਵਧੀਆ ਸਿਸਟਮ ਸੈੱਟ ਹੋ ਜੇ, ਐ ਪੂਰੀ ਗੱਲਬਾਤ ਐ ਸੈੱਟ, ਐ ਕੰਮ, ਗੱਡੀਆਂ 'ਚ ਘੁੰਮੀਏ ਘੁੰਮੀਏ, ਐਨਕਾਂ ਲਾ ਕੇ ਗੇੜੀਆਂ ਮਾਰੀਏ, ਠੀਕ ਹੈ। ਇਹ ਵੀ ਕਿਸੇ ਭਰਾ ਦਾ ਹੀ ਸਵਾਲ ਹੈ, ਅੱਠਵਾਂ ਸਵਾਲ। ਤੇ ਮੇਰਾ ਵੀਰ, ਸਾਰਾ ਸਿਸਟਮ ਸੈੱਟ ਹੋ ਜਾਏਗਾ, ਬਸ ਬੰਦੇ ਨੂੰ ਨੀਅਤ ਚੰਗੀ ਰੱਖਣੀ ਪੈਂਦੀ ਹੈ। ਬੰਦਾ ਜਦੋਂ ਉੱਪਰ ਨੂੰ ਉੱਠਦਾ ਨਾ, ਤੇ ਜੇਕਰ ਉਹ ਆਪਣਾ ਫਲੈਸ਼ਬੈਕ ਭੁੱਲ ਜਾਂਦਾ ਕਿ ਮੈਂ ਕਿੱਥੋਂ ਆਇਆ, ਬੰਦੇ ਨੂੰ ਹੰਕਾਰ ਹੋ ਜਾਂਦਾ। ਇਹਦੇ ਤੋਂ ਬਚਣਾ। ਠੀਕ ਹੈ, ਅਸੀਂ ਦੇਵਤਿਆਂ ਨੂੰ ਕਹਿ ਦਿੱਤਾ ਹੈ ਕਿ ਇਹਦੀ ਹੈ ਖੁਆਇਸ਼ ਹੈ ਵੀਰ ਦੀ ਕਿ ਵੀ ਮੇਰਾ ਸਿਸਟਮ ਚੰਗਾ ਸੈੱਟ ਹੋ ਜੇ ਤੇ ਐ ਵਧੀਆ ਕੰਮਕਾਰ, ਪੂਰੀ ਗੱਲਬਾਤ ਹੋਵੇ, ਰਾਜ ਭਾਗ ਆਵੇ। ਤੇ ਰਾਜ ਭਾਗ ਮੇਰਾ ਵੀਰ ਇਦਾਂ ਨਹੀਂ ਆਉਂਦੇ, ਬੰਦਗੀ ਕਰਨੀ ਪੈਂਦੀ ਹੈ। ਤੇ ਰਾਜ ਉਦੋਂ ਮਿਲਦੇ ਆ ਜਦੋਂ ਉਸ ਰਾਜੇ ਦੇ ਲੜ ਲੱਗੀਏ, ਜਿਹੜਾ ਰਾਜਾ ਸਾਨੂੰ ਰਾਜ ਦੇ ਸਕਦਾ, ਉਹ ਕੇਵਲ ਤੇ ਕੇਵਲ ਪਰਿਪੂਰਨ ਪਰਮਾਤਮਾ ਹੈ। ਤੇ ਉਸ ਪਰਮਾਤਮਾ ਦਾ ਨਾਂ ਜਪਿਆ ਕਰੋ ਮੇਰਾ ਵੀਰ, ਜੇਕਰ ਰਾਜ ਭਾਗ ਚਾਹੀਦਾ, ਜੇਕਰ ਸਿਸਟਮ ਆਪਣੇ ਸੈੱਟ ਚਾਹੀਦੇ ਨੇ ਕਿ ਆਪਣੇ ਸਿਸਟਮ ਸੈੱਟ ਹੋਣ, ਕਾਰੋਬਾਰ ਸੈੱਟ ਹੋਣ, ਵੱਡੀਆਂ ਵੱਡੀਆਂ ਗੱਡੀਆਂ ਹੋਣ, ਕੋਠੀਆਂ ਹੋਣ, ਚੰਗੇ ਚੰਗੇ ਮੋਬਾਇਲ, ਗੈਜਟਸ ਤੇ ਹਰ ਇੱਕ ਸਿਸਟਮ ਵਧੀਆ ਹੋਵੇ, ਤਾਂ ਉਸ ਪਰਿਪੂਰਨ ਪਰਮਾਤਮਾ ਦੇ ਅੱਗੇ ਸਵੇਰੇ ਅੰਮ੍ਰਿਤ ਵੇਲੇ ਫਰਿਆਦ ਕਰੀਏ ਤੇ ਜਾਪ ਕਰੀਏ। ਜਾਓ, ਤੁਹਾਡੇ ਸਾਰਿਆਂ ਦੇ ਸਿਸਟਮ ਸਾਰੇ ਸੈੱਟ ਹੋ ਜਾਣਗੇ। ਸਿਰਫ ਫਰਿਆਦ ਕਰੋ ਉਸ ਪਰਮਾਤਮਾ ਦੇ ਅੱਗੇ। ਕਿਸੇ ਵਕਤ ਫਰਿਆਦ ਹੀ ਓਨਾ ਕੰਮ ਕਰ ਜਾਂਦੀ ਹੈ। ਫਰਿਆਦ ਬੜੀ ਗੱਲ ਹੈ, ਚੰਗੀ ਨੀਅਤ ਹੋਵੇ। ਸੋ ਜਿਵੇਂ ਤੁਹਾਨੂੰ ਪਤਾ ਕਿ ਵੀ ਅਸੀਂ ਸਾਰਿਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਨੇ ਤੇ ਤਕਰੀਬਨ 8 ਕੁ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ। ਜੇਕਰ ਤੁਹਾਨੂੰ ਵੀਡੀਓ ਇੰਟਰਸਟਿੰਗ ਲੱਗੀ ਹੈ, ਇਹ ਸਵਾਲ ਇੰਟਰਸਟਿੰਗ ਲੱਗੇ ਨੇ, ਤਾਂ ਫਿਰ ਆਪਾਂ ਅਗਲਾ ਪਾਰਟ ਲੈ ਕੇ ਆਵਾਂਗੇ, ਜਿਹਦੇ ਵਿੱਚ ਤਕਰੀਬਨ ਕਾਫੀ ਸਵਾਲ ਨੇ ਜੋ ਸਾਰਿਆਂ ਦੇ ਕਾਮਨ ਹੀ ਸਵਾਲ ਨੇ ਤੇ ਸਾਰੇ ਲੋਕਾਂ ਦੇ ਜਵਾਬ ਵੀ ਉਹਦੇ ਵਿੱਚ ਹੀ ਕਵਰ ਹੋ ਜਾਣਗੇ। ਤੇ ਮੈਨੂੰ ਜ਼ਰੂਰ ਦੱਸਿਓ। ਹੁਣ ਅੱਜ ਦੇ ਲਈ ਮੈਨੂੰ ਦਿਓ ਇਜਾਜ਼ਤ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਐਂਡ ਸ਼ੇਅਰ ਕਰ ਦੇਣਾ। ਤੁਹਾਡੇ ਲਈ ਬੜੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਦੇ। ਤੇ ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਹੋਰ ਕੁਝ ਨਹੀਂ ਚਾਹੀਦਾ।
ਜਿਉਂਦੇ ਵਸਦੇ ਰਹੋ ਸਾਰੇ, ਚੜ੍ਹਦੀ ਕਲਾ ਰਹੋ। ਤੇ ਮੈਨੂੰ ਦੱਸ ਦੇਣਾ ਕਮੈਂਟਾਂ ਦੇ ਵਿੱਚ ਕਿ ਵੀ ਨੈਕਸਟ ਪਾਰਟ ਲੈ ਕੇ ਆਈਏ, ਹੋਰ ਸਵਾਲਾਂ ਦੇ ਜਵਾਬ ਲੈ ਕੇ ਆਈਏ ਜਾਂ ਨਹੀਂ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਹੀ ਤੁਹਾਡੇ ਸਾਰਿਆਂ ਦੇ ਸਵਾਲਾਂ ਦੇ ਜਵਾਬ ਮਿਲ ਗਏ ਨੇ ਤੇ ਨੈਕਸਟ ਵੀਡੀਓ ਦੇ ਵਿੱਚ ਜਿਹੜੇ ਹੋਰ ਜਵਾਬ ਬਚ ਗਏ ਨੇ ਉਹ ਆਪਾਂ ਲੈ ਕੇ ਆਵਾਂਗੇ। ਅੱਜ ਦੇ ਲਈ ਬਸ ਇੰਨਾ ਹੀ। ਜਿਉਂਦੇ ਵਸਦੇ ਰਹੋ ਤੇ ਖੁਸ਼ ਰਹੋ, ਚੜ੍ਹਦੀ ਕਲਾ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।